ਤਰਤਾਲੀ ਇੰਚੀ L E D ਜੀ, ਤਰਤਾਲੀ ਇੰਚੀ L E D ਸਾਡੇ ਕੋਲ ਸਿਰਫ ਤੁਹਾਨੂੰ ਸਤਾਰਾਂ ਹਜ਼ਾਰ ਦੇ ਵਿੱਚ ਮਿਲੇਗੀ, ਜਿਹਦੀ ਕਿ ਦੋ ਸਾਲ ਦੀ ਗਾਰੰਟੀ ਹੈ।
ਭਾਜੀ, ਝੂਠ ਤੇ ਨਹੀਂ ਬੋਲਦੇ?
ਭਾਜੀ, ਤਰਤਾਲੀ ਇੰਚੀ L E D ਸਿਰਫ ਸਤਾਰਾਂ ਹਜ਼ਾਰ, ਦੋ ਸਾਲ।
ਸਤਾਰਾਂ ਹਜ਼ਾਰ।
ਆਸਾਨ ਕਿਸ਼ਤਾਂ ਦੀ ਦੀਵਾਲੀ ਤੋਂ ਤਿੰਨ ਦਿਨ ਵਿੱਚ ਪੰਜ ਸੌ ਰੁਪਏ ਦੇ ਕੇ ਕੋਈ ਵੀ ਸੈੱਟ ਲੈ ਕੇ ਜਾ ਸਕਦਾ ਹੈ।
ਠੀਕ ਹੈ ਜੀ।
ਤਾਂ ਉਹਨਾਂ ਦੇ ਸਿਬਲ ਠੀਕ ਹੋਣੇ ਚਾਹੀਦੇ ਆ ਜੀ। ਇਹਨਾਂ ਨੂੰ ਇਹਨਾਂ ਇਹਨਾਂ ਨੇ ਕੀ ਟੋਟਲ ਲਿਆ? ਇਹਨਾਂ ਨੂੰ ਐਫ ਇਕੱਤੀ ਨਾਲ ਬੋਟ ਦੇ ਏਅਰਪੋਡ, ਇੱਕ ਬੋਟ ਦੇ ਏਅਰਪੋਡ, ਇੱਕ ਬੋਟ ਦਾ ਪਾਵਰ ਬੈਂਕ ਸਰ ਤੁਹਾਨੂੰ।
ਇਹ ਇੱਕ ਵਾਚ ਮਿਲੀ।
ਇੱਕ ਵਾਚ ਮਿਲੀ ਹੈ। ਸਰ, ਤੁਸੀਂ ਕਿਸ ਤਰ੍ਹਾਂ ਟਰਬੋ ਲਿਆ? ਇਹਨਾਂ ਦੇ ਗਿਫਟ ਅਸੀਂ ਕੱਢਣ ਲੱਗੇ ਆ। ਦਿਖਾਓ ਸਰ ਇੱਕ ਵਾਰ, ਤੁਸੀਂ ਅੱਗੇ ਆਓ।
ਤੇ ਇਹ ਦੀਵਾ- ਦੀਵਾਲੀ ਉੱਪਰ ਆ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ Reehal Manjit ਚੈਨਲ ਤੇ। ਤੇ ਅੱਜ ਅਸੀਂ ਚੱਲੇ ਹਾਂ jaryal mobile world shop ਤੇ। ਉੱਥੇ ਜੋ ਮੋਬਾਈਲਾਂ ਦੇ ਪ੍ਰਾਈਸ ਵਾ ਕੀ ਆ, ਜਿੱਦਾਂ ਜੀ ਐਸ ਟੀ ਟੁੱਟ ਗਿਆ, ਜਾ ਕੇ ਦੇਖਦੇ ਹਾਂ ਕੀ ਪ੍ਰਾਈਸ ਆ। ਉਹਨਾਂ ਨੇ ਐਲ ਸੀ ਡੀਆਂ ਵੀ ਰੱਖੀਆਂ, ਉਹਦੇ ਵੀ ਪ੍ਰਾਈਸ ਦੱਸਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ ਜਰਿਆਲ ਮੋਬਾਈਲ, ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਤੇ ਤੁਹਾਨੂੰ ਮੋਬਾਈਲ ਵੀ ਦਿਖਾਵਾਂਗੇ ਕੀ ਆ। ਅਸ- ਕਿ- ਕਿਸ਼ਤਾਂ ਤੇ ਵੀ ਮੋਬਾਈਲ ਮਿਲ ਜਾਂਦੇ, ਕੈਸ਼ ਵੀ ਮਿਲ ਜਾਂਦੇ ਆ ਤੇ ਕਿਸ਼ਤਾਂ ਤੇ ਕੀ ਪ੍ਰੋਸੈਸ ਵਾ, ਦੀਵਾਲੀ ਧਮਾਕਾ ਕੀ ਲਗਾਇਆ ਹੋਇਆ, ਸਾਰਾ ਵੀਡੀਓ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਚੱਲਦੇ ਹਾਂ jaryal mobile world, ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਤੁਸੀਂ ਆਣਾ jaryal mobile world ਤੇ। ਆਣਾ ਕਿੱਥੇ ਆ? ਜਿਹੜਾ ਜ- ਅ, ਦਸੂਹੇ ਰੋਡ ਤੋਂ ਜਨੋੜੀ ਨੂੰ ਜਾਂਦਾ, ਉਸ ਆਣਾ ਆ ਤੇ ਪਾਸੀ ਦੀ ਦੁਕਾਨ ਦੇ ਨਾਲ ਹੀ ਸ਼ੋਪ ਆ।
ਹਾਂਜੀ ਜੀ, ਅਸੀਂ ਅੱਜ ਆਏ ਹਾਂ jaryal ਮੋਬਾਈਲ ਸ਼ਾਪ ਤੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ ਕੀ ਪ੍ਰਾਈਸ ਵਾ ਮੋਬਾਈਲਾਂ ਦੇ ਤੇ ਅਹ, ਕਿਸ਼ਤਾਂ ਤੇ ਮਿਲਦਾ ਮੋਬਾਈਲ, ਸਾਰਾ ਦਿਖਾਵਾਂਗੇ। ਤੇ ਇਹਦੀ ਲੋਕੇਸ਼ਨ ਹੈਗੀ ਆ, ਜਿਸ ਵੇਲੇ ਅਸੀਂ ਅਹ, hoshairpur ਤੋਂ ਆਉਂਦੇ ਆ ਤੇ ਜਿਹੜਾ ਜਨੌੜੀ ਰੋਡ ਆਉਂਦਾ ਉਸ ਤੇ ਲੋਕੇਸ਼ਨ ਵਾ। ਤੇ ਇੱਥੇ ਤੁਹਾਨੂੰ ਸਾਰਾ ਅੰਦਰ ਜਾ ਕੇ ਪ੍ਰੋਸੈਸ ਦੱਸਦੇ ਆ ਕੀ ਹੈਗਾ ਆ। ਤੇ ਆ ਜਾਓ, ਵੀਡੀਓ ਨਾਲ ਬਣੇ ਰਹੀਓ ਤੇ ਤੁਹਾਨੂੰ ਅੰਦਰ ਜਾ ਕੇ ਮਿਲਾਨੇ ਆ। ਇੱਥੋਂ ਬਣਾ। ਚਲੋ ਜੀ, ਚੱਲਦੇ ਹਾਂ ਅੰਦਰ ਤੇ ਤੁਹਾਨੂੰ ਮਿਲਾਨੇ ਆ, ਸਾਰੇ ਪ੍ਰਾਈਸ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ। ਚਲੋ। ਹਾਂਜੀ ਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਕਿਹੜਾ ਚੈਨਲ ਆਪਣਾ?
Reehal Manjit.
Reehal Manjit channel ਵਾਲਿਆਂ ਦਾ jaryal mobile world ਤੇ ਬਹੁਤ ਬਹੁਤ ਸਵਾਗਤ ਹੈ। ਠੀਕ ਹੈ ਜੀ, ਬਹੁਤ ਮਸ਼ਹੂਰੀ ਸੁਣੀ ਹੈ ਚੈਨਲ ਦੀ, ਬਹੁਤ ਧੰਨਵਾਦ, ਤੁਸੀਂ ਸਾਡੇ ਸ਼ੋਪ ਤੇ ਆਏ ਹੈ। ਠੀਕ ਹੈ ਜੀ।
ਤੇ
ਬਾਕੀ ਤੁਸੀਂ ਅਸੀਂ ਕਾਫੀ ਆਫਰ ਲਾਏ ਹੈ ਦੀਵਾਲੀ ਦੇ ਉੱਪਰ।
ਹਾਂਜੀ ਸਰ, ਫਿਰ ਆਫਰ ਦੱਸੋ ਕੀ ਆ, ਪ੍ਰੋਸੈਸ ਦੱਸੋ।
ਦੇਖੋ, ਮੈਨੂੰ ਥੋੜੀ ਪੁੱਛਣਾ ਆਫਰ ਕੀ ਹੈ, ਕਸਟਮਰ ਨੂੰ ਪੁੱਛੋ। ਸਰ, ਤੁਸੀਂ ਕਿਹੜਾ ਸੈੱਟ ਲਿਆ? ਲੇਟੈਸਟ ਸੈੱਟ ਆਇਆ ਓਪੋ ਦਾ ਐਫ ਇਕੱਤੀ।
ਐਫ ਇਕੱਤੀ ਲਿਆ ਜੀ।
ਇਹਨਾਂ ਨੂੰ ਇਹਨਾਂ ਇਹਨਾਂ ਨੇ ਕੀ ਟੋਟਲ ਲਿਆ? ਇਹਨਾਂ ਨੂੰ ਐਫ ਇਕੱਤੀ ਨਾਲ ਬੋਟ ਦੇ ਏਅਰਪੋਡ, ਇੱਕ ਬੋਟ ਦੇ ਏਅਰਪੋਡ, ਇੱਕ ਬੋਟ ਦਾ ਪਾਵਰ ਬੈਂਕ ਸਰ ਤੁਹਾਨੂੰ।
ਇਹ ਇੱਕ ਵਾਚ ਮਿਲੀ।
ਇੱਕ ਵਾਚ ਮਿਲੀ ਹੈ। ਸਰ, ਤੁਸੀਂ ਕਿਸ ਤਰ੍ਹਾਂ ਟਰਬੋ ਲਿਆ? ਇਹਨਾਂ ਦੇ ਗਿਫਟ ਅਸੀਂ ਕੱਢਣ ਲੱਗੇ ਆ। ਦਿਖਾਓ ਸਰ ਇੱਕ ਵਾਰ, ਤੁਸੀਂ ਅੱਗੇ ਆਓ।
ਤੇ ਇਹ ਦੀਵਾ- ਦੀਵਾਲੀ ਉੱਪਰ ਆ ਸਰ।
ਦੀਵਾਲੀ ਆਫਰ ਸਟਾਰਟ ਹੋ ਗਿਆ ਹੈ ਜਰਿਆਲ ਮੋਬਾਈਲ ਤੇ ਤੋਂ।
ਫਾਈਵ ਜੀ ਆ ਜੀ।
ਹਾਂ।
ਲੇਟੈਸਟ ਹੀ ਆਇਆ ਤਾਂ ਇਹ।
ਗੇਮਿੰਗ ਸੈੱਟ ਆ ਗਿਆ।
ਗੇਮਿੰਗ ਸੈੱਟ ਆ, ਸੱਤ ਹਜ਼ਾਰ ਐਮ ਐਚ ਬੈਟਰੀ ਆ ਤੇ ਬਾਕੀ ਇਹਦੇ ਫੀਚਰ ਬਹੁਤ ਆ ਜੀ।
ਭਾਜੀ, ਤੁਹਾਨੂੰ ਇਦਾਂ ਇਸ ਦੁਕਾਨ ਤੇ ਆ ਕੇ ਕਿਹੋ ਜਿਹਾ ਫੀਲ ਹੁੰਦਾ ਪਿਆ?
ਬਹੁਤ ਵਧੀਆ ਹੁੰਦਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਡੀਲਿੰਗ ਆ ਜੀ ਹਰ ਚੀਜ਼ ਤੇ ਹੈ ਜੀ।
ਬਹੁਤ ਵਧੀਆ ਕਰਦੇ ਜੀ। ਤੋ ਭਾਜੀ ਉਹਨਾਂ ਬਾਰੇ ਤੁਸੀਂ ਕਿਆ ਕਹਿਣਾ ਚਾਹੋਗੇ?
ਭਾਜੀ ਨੇ ਬਹੁਤ ਵਧੀਆ ਬੰਦੇ ਨੇ ਜੀ, ਬਹੁਤ ਵਧੀਆ ਡੀਲਿੰਗ ਹੈ ਇਹਨਾਂ ਦੀ।
ਦੇਖੋ ਜੀ, ਸਾਡੀ ਦੁਕਾਨ ਤੇ ਨਾ ਜਿਹੜੇ ਸਾਡੇ jaryal mobile world ਤੇ ਹੈ, ਜਿਹੜਾ ਪ੍ਰਾਈਸ ਹੈ, ਪ੍ਰਾਈਸ ਸਾਡਾ ਆਪਣੇ ਨਹੀਂ ਡੱਬੇ 'ਤੇ ਲਿਖਿਆ ਹੋਵੇ ਚਾਲੀ ਪੰਤਾਲੀ ਹਜ਼ਾਰ, ਕੋਈ ਮਤਲਬ ਨਹੀਂ ਸਾਨੂੰ ਜੀ। ਜੋ ਆਨਲਾਈਨ ਪ੍ਰਾਈਸ ਹੈ, ਉਸ ਤੋਂ ਵੀ ਘੱਟ ਰੇਟ ਤੇ, ਉਸ ਤੋਂ ਵੀ ਘੱਟ ਰੇਟ ਤੇ ਸਾਡੇ ਕੋਲ ਲੈ ਕੇ ਜਾਓ। ਜਿੱਦਾਂ ਤੁਸੀਂ ਉਹ ਮੰਨ ਲਓ ਆਨਲਾਈਨ ਸਾਢੇ ਚਾਲੀ ਹਜ਼ਾਰ ਦਾ ਹੈ, ਭਾਈ ਉਹਨਾਂ ਨੇ ਸਾਡੇ ਕੋਲ ਲਿਆ ਉਨਤਾਲੀ ਹਜ਼ਾਰ ਦਾ। ਇਹਨਾਂ ਦੇ ਨਾਲ ਇਹਨਾਂ ਨੂੰ ਗਿਫਟ ਨਾ ਮਿਲਿਆ, ਬੋਟ ਦਾ ਬੋਟ ਦਾ ਪਾਵਰ ਬੈਂਕ ਮਿਲਿਆ ਓਰੀਜਨਲ, ਬੋਟ ਦਾ ਏਅਰਪੋਡ ਮਿਲਿਆ। ਉਸ ਤੋਂ ਬਾਅਦ ਦੀ
ਇਹ ਤਾਂ ਬਾਹਰ ਤੁਸੀਂ ਪੂਰਾ ਮੇਲਾ ਲਾਇਆ ਹੋਇਆ ਹੈ।
ਪੂਰਾ ਮੇਲਾ ਜੀ, ਪੂਰਾ ਮੇਲਾ ਦੀਵਾਲੀ।
ਫਿਰ ਤਾਂ ਇਸ ਵਾਰ ਦੀਵਾਲੀ ਪੂਰੀ ਜਰਿਆਲ ਮੋਬਾਈਲ ਸ਼ਾਪ ਤੇ ਆਓ ਜੀ ਤੁਸੀਂ।
ਹਾਂ।
ਹਨਾ।
ਸਾਰੇ ਕਸਟਮਰਾਂ ਦਾ ਸਵਾਗਤ ਹੈ, jaryal mobile world ਤੇ ਆਓ। ਠੀਕ ਹੈ ਜੀ, ਦੀਵਾਲੀ ਤੇ ਅਸੀਂ ਬਹੁਤ ਜ਼ਿਆਦਾ ਆਫਰ ਲਾਏ ਹੋਏ ਆ। ਅਸੀਂ ਦੀਵਾਲੀ ਤੇ ਇੱਕ ਹੋਰ ਵੀਡੀਓ ਬਣਾ ਕੇ ਪਾਵਾਂਗੇ, ਦੀਵਾਲੀ ਤੇ ਇੱਕ ਲੱਕੀ ਡਰਾ ਵੀ ਕੱਢਾਂਗੇ।
ਭਾਜੀ, ਤੁਸੀਂ ਇਹ ਦੇਖ ਲਓ ਵੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ ਫਿਰ ਉਹ ਝੂਠੇ ਨਾ ਸਾਨੂੰ ਪਾ ਦਿਓ।
ਜੇ ਇਹ ਵੀਡੀਓ ਕੋਈ ਦੇਖ ਕੇ ਆਂਦਾ, ਸ਼ੇਅਰ ਕਰਕੇ ਆਂਦਾ, ਉਹਨਾਂ ਵਾਸਤੇ ਇੱਕ ਅੱਧਾ ਗਿਫਟ ਨਾਲ ਹੋਰ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਸਾਨੂੰ ਦਿਖਾਣਾ ਪੈਣਾ ਹੈ।
ਠੀਕ ਹੈ ਜੀ।
Welcome ਜੀ ਤੁਹਾਡਾ ਸਾਰਿਆਂ ਦਾ।
ਭਾਜੀ, ਇਹਦੇ ਵਿੱਚ ਅ, ਆਪਣੇ ਆਸਾਨ ਕਿਸ਼ਤਾਂ ਜਾਂ ਕਿੱਦਾਂ ਵੀ ਆ?
ਆਸਾਨ ਕਿਸ਼ਤਾਂ ਦੀ ਦੀਵਾਲੀ ਤੋਂ ਤਿੰਨ ਦਿਨ ਵਿੱਚ ਪੰਜ ਸੌ ਰੁਪਇਆ ਦੇ ਕੇ ਕੋਈ ਵੀ ਸੈੱਟ ਲੈ ਕੇ ਜਾ ਸਕਦਾ ਹੈ।
ਠੀਕ ਹੈ ਜੀ।
ਤਾਂ ਉਹਨਾਂ ਦੇ ਸਿਬਲ ਠੀਕ ਹੋਣੇ ਚਾਹੀਦੇ ਹੈ।
ਠੀਕ ਹੈ ਜੀ।
ਪੰਜ ਸੌ ਰੁਪਇਆ ਦੇ ਕੇ ਕੋਈ ਵੀ ਸੈੱਟ ਲੈ ਕੇ ਜਾ ਸਕਦਾ। ਦੀਵਾਲੀ ਦੇ ਉੱਪਰ ਸਪੈਸ਼ਲ ਕੱਢਾਂਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਲੀ ਹਜ਼ਾਰ ਦਾ ਸੈੱਟ ਪੰਜ ਸੌ ਰੁਪਇਆ ਦੋ ਸੈੱਟ ਲੈ ਜਾਓ ਜੀ।
ਆਪਣੇ ਕੋਲ ਕਿਹੜੇ ਕਿਹੜੇ ਸੈੱਟ ਆ ਜੀ?
ਸਾਡੇ ਕੋਲ ਜੀ Oppo ਮਿਲ ਜਾਣਾ, Oppo F fifty Pro ਮਿਲ ਜਾਣਾ, Reno ਚੌਦਾਂ ਮਿਲ ਜਾਣਾ, Realme ਮਿਲ ਜਾਣਾ, Vivo ਮਿਲ ਜਾਣਾ। ਇੱਥੇ ਤੱਕ ਕਿ ਸਾਹਮਣੇ ਦਿਖਾਓ, ਸਾਹਮਣੇ iPhone ਵੀ ਸਾਡੇ ਕੋਲ ਸਾਰੇ ਮਾਡਲ ਪਏ ਹੋਏ ਆ।
ਵਾਹ ਜੀ ਵਾਹ, ਫਿਰ ਤਾਂ ਮੇਲਾ ਲੱਗਾ ਪਿਆ ਹੈ।
ਹਾਂ, ਉਸ ਤੋਂ ਬਾਅਦ ਤੁਸੀਂ ਇੱਕ ਵਾਰ L E D ਦਿਖਾਓ, ਤਰਤਾਲੀ ਇੰਚੀ L E D ਜੀ, ਤਰਤਾਲੀ ਇੰਚੀ L E D ਸਾਡੇ ਕੋਲ ਸਿਰਫ ਤੁਹਾਨੂੰ ਸਤਾਰਾਂ ਹਜ਼ਾਰ ਦੇ ਵਿੱਚ ਮਿਲੇਗੀ, ਜਿਹਦੀ ਕਿ ਦੋ ਸਾਲ ਦੀ ਗਾਰੰਟੀ ਹੈ।
ਭਾਜੀ, ਝੂਠ ਤੇ ਨਹੀਂ ਬੋਲਦੇ?
ਭਾਜੀ, ਤਰਤਾਲੀ ਇੰਚੀ L E D ਸਿਰਫ ਸਤਾਰਾਂ ਹਜ਼ਾਰ, ਦੋ ਸਾਲ ਦੀ ਗਾਰੰਟੀ, ਗਿਫਟ ਨਾਲ ਅਲੱਗ ਦੇਵਾਂਗੇ।
ਸਤਾਰਾਂ ਹਜ਼ਾਰ। ਦੇਖ ਲਓ, ਬੰਦਿਆਂ ਨੇ ਆ ਜਾਣਾ।
ਮੈਂ ਕਿਹਾ ਮੋਸਟ welcome, ਜਿੱਦਾਂ ਮਰਜ਼ੀ ਆਓ ਜੀ। ਆ ਸਾਹਮਣੇ ਤਰਤਾਲੀ
ਲਓ ਜੀ, ਦੇਖੋ ਇੱਧਰ ਐਲਈਡੀਆਂ ਲੱਗੀਆਂ ਹੋਈਆਂ ਤਰਤਾਲੀ ਇੰਚੀ। ਸੋ ਭਾਜੀ ਉਹਨੇ ਕਹਿੰਦੇ ਸਤਾਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਐਲਈਡੀ ਦੇਵਾਂਗੇ। ਸੋ ਅਸੀਂ ਤਾਂ ਨਹੀਂ ਏਦਾਂ ਸੁਣਿਆ ਯਾਰ ਸਤਾਰਾਂ ਹਜ਼ਾਰ ਦੇ ਵਿੱਚ ਤਰਤਾਲੀ ਇੰਚੀ ਦੀ ਮਿਲ ਜਾਵੇ। ਸੋ ਇੱਧਰ ਤੁਹਾਨੂੰ ਐਪਲ ਦੇ ਵੀ ਮਿਲ ਜਾਊ, Oppo ਦਾ ਸਾਰਾ ਹੀ ਜੋ ਵੀ ਹੈਗਾ ਨਾ ਪ੍ਰੋਡਕਟ ਸਾਰੇ ਮਿਲਣਗੇ।
ਹਾਂਜੀ, ਸ਼ੁਭਮ ਕੁਮਾਰ ਜੀ, ਤੁਸੀਂ L E D ਲੈਣੀ ਹੈ?
ਆਉਣਾ ਕਿੱਥੇ ਹੈ?
ਹਾਂ ਜੀ, ਇੱਕ ਸਾਡੇ ਹੋਰ ਕਸਟਮਰ L E D ਲੈਣ ਆ ਚੁੱਕੇ ਹੈ। ਇਹਨਾਂ ਨੇ ਤਰਤਾਲੀ ਦੀ L E D ਲੈਣੀ ਹੈ। ਪਹਿਲਾਂ ਅਠਾਰਾਂ ਹਜ਼ਾਰ ਦੀ ਸੀ, ਇੱਕ ਹਜ਼ਾਰ ਪ੍ਰਾਈਸ ਤੁਹਾਨੂੰ ਹੋਰ ਡ੍ਰੌਪ ਕੀਤਾ ਗਿਆ ਹੈ।
ਠੀਕ ਹੈ ਜੀ।
ਉਹ L E D ਹੁਣ ਤੁਹਾਨੂੰ ਦੇਣੀ ਪਵੇਗੀ ਸਤਾਰਾਂ ਹਜ਼ਾਰ ਦੀ। ਨਾਲ ਗਿਫਟ ਅਲੱਗ ਮਿਲਣਗੇ।
ਠੀਕ ਹੈ ਜੀ। ਠੀਕ ਹੈ
ਜੀ। ਦੀਵਾਲੀ ਆਫਰ ਸਟਾਰਟ ਹੋ ਚੁੱਕਾ ਹੈ।
ਠੀਕ ਹੈ।
ਆ ਜਾਓ, ਆ ਜਾਓ, ਤੁਹਾਨੂੰ L E D।
ਬਹੁਤ ਵਧੀਆ ਆਫਰ ਹੈ ਜੀ ਇਹ, ਬਹੁਤ ਵਧੀਆ। ਇਹ ਸਭ ਨੂੰ ਆਉਣਾ ਚਾਹੀਦਾ ਦੁਕਾਨ ਤੇ, ਬਹੁਤ ਵਧੀਆ ਆਫਰ ਹੈ ਜੀ ਇਹ। ਇਹਨਾਂ ਦੇ ਰੇਟਾਂ ਦੇ ਨਾਲ ਤੁਸੀਂ ਕੰਪੈਰੀਜ਼ਨ ਕਰਦੇ ਆ? ਬਹੁਤ ਵਧੀਆ, ਰੇਟ ਬਹੁਤ ਘੱਟ ਆ ਜੀ ਇਹ।
ਠੀਕ ਹੈ ਜੀ।
ਇਹ ਮਾਰਕੀਟ ਤੇ ਇਸ ਤੋਂ ਜ਼ਿਆਦਾ ਘੱਟ ਰੇਟ ਨਹੀਂ ਮਿਲਣੇ ਹੈਗੇ ਜੀ।
ਸਾਡੇ ਤੋਂ ਇਸ ਵਾਰ ਇਹਦਾ ਜੀਐਸਟੀ ਦਾ ਚੱਕਰ ਪਿਆ, ਉਹ ਕਿੱਦਾਂ?
ਕਰਤੇ ਪ੍ਰਾਈਸ ਜੀ, ਕਰਤੇ। ਆਨਲਾਈਨ ਤੋਂ ਵੀ ਘੱਟ ਦੇ ਰਹੇ ਹੈ। ਜੇ ਆਨਲਾਈਨ ਚੀਜ਼ ਵੀਹ ਹਜ਼ਾਰ ਦੀ ਹੈ ਤਾਂ ਸਾਡੇ ਕੋਲ ਉੱਨੀ ਹਜ਼ਾਰ ਦੀ ਲੈ ਲਓ।
ਵਾਹ ਜੀ ਵਾਹ, ਫਿਰ ਤਾਂ ਮੇਲਾ ਲੱਗਾ ਪਿਆ ਹੈ।
Amazon ਤੋਂ ਵੀ ਘੱਟ ਰੇਟ।
ਅੱਛਾ ਜੀ।
ਠੀਕ ਹੈ, ਮੋਸਟ welcome ਜੀ, ਸਾਡੇ ਕੋਲ ਆਓ, jaryal mobile world ਤੇ ਬੈਸਟ ਆਫਰ ਲੈ ਕੇ ਜਾਓ। ਠੀਕ ਹੈ ਜੀ, ਅਸੀਂ ਨਾਲ ਜੋ ਗਿਫਟ ਕੰਪਨੀ ਵੱਲੋਂ ਆ ਰਹੇ ਹੋ, ਉਹ ਤੁਹਾਨੂੰ ਉੱਤੇ ਪ੍ਰੋਵਾਈਡ ਕਰਾਵਾਂਗੇ ਔਰ ਦੀਵਾਲੀ ਦੇ ਉੱਪਰ ਲੱਕੀ ਡਰਾ ਵੀ ਕੱਢਾਂਗੇ।
ਆਉਣਾ ਕਿੱਥੇ ਆ?
ਤੁਸੀਂ ਆਣਾ ਜੀ ਆਪਣੇ ਜਰਿਆਲ ਮੈਡੀਕਲ ਸਟੋਰ ਤੇ, ਆਪੋਜ਼ਿਟ jaryal mobile world, Dholba road ਤੇ ਆਣਾ ਹੈ।
ਸੋ ਤੁਹਾਨੂੰ ਅਸੀਂ ਇਹਦਾ ਐਡਰੈਸ ਵੀ ਪਾ ਦਿੰਨੇ ਆ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੰਬਰ ਵੀ ਦੇਵਾਂਗੇ, ਤੁਹਾਨੂੰ ਵੀ ਦੱਸਾਂਗੇ ਪਹੁੰਚਣਾ ਤੁਸੀਂ ਕਿੱਥੇ ਆ, ਤੁਹਾਨੂੰ ਰੋਡ ਵੀ ਦਿਖਾ ਦਿੰਨੇ ਆ। ਸੋ ਬਹੁਤ ਵਧੀਆ, ਇਸ ਵਾਰ ਤਾਂ ਇਹਨਾਂ ਨੇ ਐਡਾ ਮੇਲਾ ਲਾਇਆ, ਅਸੀਂ ਤਾਂ ਹੈਰਾਨ ਵਾਂ ਆਪ।
ਠੀਕ ਹੈ, ਠੀਕ ਹੈ, ਓਕੇ ਸਰ।
ਤੁਸੀਂ ਇਹ ਕੀ ਲੈ ਕੇ ਘੁੰਮਦੇ ਪਏ ਆ?
ਮੈਂ ਤਾਂ ਭਾਈ ਭਾਜੀ ਉਹਨਾਂ ਦੀ ਦੁਕਾਨ ਤੇ ਆਇਆ, ਮੈਂ ਦੋ ਮੋਬਾਈਲ ਲੱਗਾ ਲੈਣ।
ਅੱਛਾ ਜੀ।
ਹਾਂ, ਦੋ ਮੋ- ਹਾਂਜੀ।
ਤੇ ਦੂਸਰਾ?
ਦੂਸਰਾ, ਹਾਂਜੀ, ਦੋ ਦੋਨੇ ਮੋਬਾਈਲ ਲੈਣ ਲੱਗਾ ਆ ਤੇ ਦੋਨਾਂ ਦੇ ਹੁਣ ਪੁੱਛਦੇ ਆ, ਭਾਜੀ ਇਹਦਾ ਕੀ ਹੈਗਾ ਹਿਸਾਬ ਕਿਤਾਬ, ਸਾਨੂੰ ਦੱਸੋ।
ਆਨਲਾਈਨ ਇਹਦਾ ਪ੍ਰਾਈਸ ਹੈਗਾ ਆ ਤੇਈ ਹਜ਼ਾਰ, ਸਾਡੇ ਕੋਲ ਨਾਲ ਬਾਈ ਹਜ਼ਾਰ ਦੇ ਵਿੱਚ। ਆ ਚੱਕੋ ਗਿਫਟ ਨਾਲ ਆ ਇੱਕ ਦੋ ਹਜ਼ਾਰ ਦੀ ਘੜੀ।
ਭਾਜੀ, ਝੂਠ ਨਹੀਂ ਬੋਲਦੇ ਤੁਸੀਂ ਯਾਰ।
ਚੱਕੋ ਬੈਗ ਚੱਕੋ, ਇੱਕ ਬੋਟ ਦੀ ਆਹ ਬੋਟ ਦਾ ਹੈੱਡਫੋਨ ਫ੍ਰੀ ਭਾਜੀ, ਇੱਕ ਸਾਲ ਦੀ ਗਾਰੰਟੀ, ਇੱਕ ਬੋਟ ਦਾ ਏਅਰਪੋਡ ਫ੍ਰੀ।
ਉਹ ਵਾਹ ਜੀ ਵਾਹ।
ਤਿੰਨ ਚੀਜ਼ਾਂ ਤੁਹਾਨੂੰ ਸਭ ਕੁਝ ਨਾਲ ਫ੍ਰੀ ਦਿੱਤੀਆਂ ਜਾਣਗੀਆਂ ਜੀ, ਉਹ ਆਨਲਾਈਨ ਘੱਟ
ਵਾਹ, ਦੇਖੋ ਬਈ, ਆਓ ਤੁਸੀਂ ਭੱਜ ਭੱਜ ਕੇ ਆਓ ਇੱਥੇ। ਦੇਖੋ, ਆਹ ਦੇਖੋ, ਪਾਵਰ ਬੈਂਕ ਵੀ ਨਾਲ ਮਿਲਦਾ ਪਿਆ। ਇਹ ਕਿਤੇ ਵੀ ਨਹੀਂ ਮਿਲਣਾ। ਕਿੱਥੇ ਮਿਲਣਾ? Jaryal Mobile world ਦੇ ਉੱਤੇ।
mobile world.
ਆ ਦੇਖੋ, ਜੇ ਅਸੀਂ ਇਹ ਝੂਠ ਬੋਲੇ, ਝੂਠ ਨਹੀਂ ਬੋਲਦੇ। ਆ ਦੇਖੋ, ਸਾਰਾ ਸਮਾਨ ਵਿੱਚ ਆ। ਆਹ ਦੇਖੋ ਜੀ, ਅਸੀਂ ਡੱਬੇ ਨਹੀਂ ਕੱਲੇ ਦਿਖਾਲਦੇ, ਅਸੀਂ ਸਮਾਨ ਵੀ ਵਿੱਚ ਦਿਖਾਲਦੇ ਆ।
ਆਹ ਲਓ ਜੀ, ਏਅਰਪੋਡ ਵੀ ਦੇਖੋ।
ਉਹ ਵਾਹ ਜੀ ਵਾਹ, ਆਹ ਤਾਂ ਕਮਾਲ ਕੀਤੀ ਹੈ ਬਈ।
ਸਭ ਕੁਝ ਗਾਰੰਟੀ ਹੈ ਜੀ ਇਹਨਾਂ ਚੀਜ਼ਾਂ ਦੀ, ਇਹ ਨਹੀਂ ਹੈ ਕਿ ਛੇਤੀ ਹੈ, ਗਾਰੰਟੀ ਹੈ ਜੀ। ਏਅਰਪੋਡ ਵੀ ਨਾਲ ਬਹੁਤ ਵਧੀਆ ਜੀ।
ਭਾਈ, ਇਹ ਕਿਸ਼ਤਾਂ ਤੇ ਸਾਨੂੰ ਮਿਲੂਗਾ?
ਤੁਸੀਂ ਪੰਜ ਸੌ ਰੁਪਏ ਦੇਣਾ ਜੀ, ਬਾਕੀ ਕਿਸ਼ਤਾਂ ਕਰ ਦੇਣੀ ਹੈ।
ਅੱਛਾ ਜੀ।
ਬਸ ਪੰਜ ਸੌ ਰੁਪਏ ਦੇਣਾ ਦੇਣਾ, ਤੁਹਾਡਾ ਸਿਬਲ ਵਧੀਆ ਹੋਣਾ ਚਾਹੀਦਾ, ਬਾਕੀ ਅਸੀਂ ਬੈਠੇ ਹਾਂ ਜੀ।
ਵਾਹ ਜੀ ਵਾਹ। ਸੋ ਸੁਣ ਲਓ ਜੀ, ਇਹ ਸਾਰਾ ਇਹ ਸਿਬਲ ਤੁਹਾਡਾ ਵਧੀਆ ਹੋਣਾ ਚਾਹੀਦਾ। ਤੁਸੀਂ ਪੰਜ ਸੌ ਰੁਪਏ ਦੇ ਕੇ ਕੋਈ ਵੀ ਮੋਬਾਈਲ ਜਾਂ ਐਲਈਡੀ ਲੈ ਸਕਦੇ ਆ।
ਤੇ ਲੋ ਜੀ, ਇੱਕ ਵਾਰੀ ਜ਼ਰੂਰ ਮੋਬਾਈਲ ਜਰਿਆਲ ਮੋਬਾਈਲ ਤੇ ਸ਼ਾਪ ਤੇ ਆਓ ਤੇ ਇਹਨਾਂ ਦੇ ਹਰ ਇੱਕ ਸ਼ੋ ਮਤਲਬ ਕਿ ਮੋਬਾਈਲ ਓਪੋ ਦੇ, ਐਪੋ ਕੇ ਕੱਤੀ, ਹਰ ਇੱਕ ਤਰ੍ਹਾਂ ਦੇ ਮੋਬਾਈਲ ਤੁਹਾਨੂੰ ਮਿਲ ਜੂਗੇ। ਤੇ ਲੋ ਜੀ, ਤੇ ਦੁਕਾਨ ਤੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਕੋਈ ਟੈਨਸ਼ਨ ਨਹੀਂ, ਘਰ ਦੀ ਗੱਲ ਹੈ।
ਤੇ ਮੋਬਾਈਲ ਕਵਰ ਵੀ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮੋਬਾਈਲ ਦਾ ਏਅਰਪੋਡ ਵੀ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਸਮਾਨ ਵਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਜੀ।